ਇੱਕ ਸੌ ਵੀਹ ਪਲੱਸ ਇਹ ਟਰੈਕਟਰ ਜਾਂਦਾ ਤੇ ਤਕਰੀਬਨ ਮੁੰਡੇ ਕਹਿੰਦੇ ਵੀ ਆਪਾਂ ਇੱਕ ਸੌ ਸੱਤਰ ਇੱਕ ਸੌ ਅੱਸੀ ਤੇ ਚੜ੍ਹਨ ਲਾਉਣਾ ਹੈ। ਕਿਹੜੇ ਕਿਹੜੇ ਪਾਰਟਸ ਚੇਂਜ ਕੀਤੇ ਆ, ਆਜੋ ਤੁਹਾਡੇ ਨਾਲ ਕਰਦੇ ਹਾਂ ਜੀ ਆਪਾਂ ਜਾਣਕਾਰੀ ਸਾਂਝੀ। ਇੱਕ ਸੌ ਵੀਹ ਤੱਕ ਤਾਂ ਇਹ ਆਮ ਜਾਂਦਾ ਸੀ, ਹੁਣ ਪਹਿਲਾਂ ਦੇਖਿਆ ਸੀ ਪਰਸੋਂ ਜੋ ਉੱਥੇ ਭਜਾ ਕੇ ਤਿਆਰ ਕੀਤਾ ਸੀਗਾ ਮੁੰਡਿਆਂ ਨੇ। ਇਹ ਫਾਰਮ ਟਰੈਕ ਸੱਠ ਦਾ, ਇਹ ਇਹ ਫਾਰਮ ਟਰੈਕ ਸੱਠ ਆ।
ਸੱਠ।
ਇਹ ਥੋੜ੍ਹੀ ਜਿਹੀ ਕਮੀ ਪੇਸ਼ੀ ਲੱਗੀ ਮੁੰਡਿਆਂ ਨੂੰ ਤੇ ਉਹਦੇ ਕਰਕੇ ਹੁਣ ਇਹਨਾਂ ਨੇ ਅੱਜ ਇਹਦੀਆਂ ਮਾੜੇ ਮੋਟੇ ਹੋਰ ਸੈਟਿੰਗ ਵੈਟਿੰਗ ਕਰਨਗੇ। ਇੱਕ ਸੌ ਵੀਹ ਪਲੱਸ ਤਾਂ ਇਹ ਨੋਰਮਲ ਸੀਗਾ, ਟਾਇਰ ਥੋੜ੍ਹੇ ਜਿਹੇ ਘੱਟ, ਮੁੰਡਾ ਕਹਿੰਦੇ ਵੀ ਸਲਿੱਪ ਘੱਟ ਕੱਢਦਾ ਸੀਗਾ, ਜਾਣੀ ਕਿ ਵੀ ਕਲੱਚ ਕਲੂਚ ਪਲੇਟ ਦੀ ਲਾ ਲਓ, ਕੁਛ ਹੋਰ ਚੀਜ਼ ਦੀ ਲਾ ਲਓ, ਹੈ ਨਾ। ਉਹਦੇ ਕਰਕੇ ਹੁਣ ਕਲੱਚ ਪਲੇਟ ਦੁਬਾਰਾ ਦੇਖਣਗੇ ਮੁੰਡੇ ਖੋਲ੍ਹ ਕੇ ਦੁਬਾਰਾ। ਕੱਲ੍ਹ ਪਹਿਲਾਂ ਨੇ ਭਜਾ ਭਜੂ ਕੇ ਸਾਰਾ ਕਰਕੇ ਸੈੱਟ ਕਰਕੇ ਦੇਖੇ ਵੀ ਇੱਕ ਸੌ ਵੀਹ ਟੱਪ ਜਾਂਦਾ ਸੀ। ਆਪ ਮੁੰਡਿਆਂ ਨੇ ਘਰੇ ਹੀ ਤਿਆਰ ਕਰਨ ਲੱਗੇ ਹੋਏ ਆ, ਇਹ ਆਪਣੇ ਪਿੰਡ ਦੇ ਮੁੰਡੇ ਆ, ਇਹ ਗੁਰੂ ਕੌਂਕੇ ਕਲਾਂ ਦੇ।
ਪਾ ਪਾਲਾ ਉਧਰ ਮਗਰ।
ਚੱਲ ਇਹ ਲਿਆ।
ਤੇ ਆਹ ਮੁੰਡੇ ਤੁਸੀਂ ਪਹਿਲਾਂ ਵੀਡੀਓ ਦੇਖੀ ਹੋਈ ਆਪਣੇ ਦਵਿੰਦਰ ਦੀ ਛੱਤੀ ਦੀ ਟਰੈਕਟਰ ਦੇ ਉੱਤੇ, ਤੇ ਇਹਨੇ ਵੀ ਮੁੰਡੇ ਨੇ ਆਪਦੇ ਟਰੈਕਟਰ ਨੂੰ ਯਾਨੀ ਕਿ ਵੀ ਵਧੀਆ ਮੋਡੀਫਿਕੇਸ਼ਨ ਆਪ ਘਰੇ ਕੀਤੀ ਹੋਈ ਆ। ਵਧੀਆ ਟਰੈਕਟਰ ਚੱਲਦੇ ਨੇ ਮੋਡੀ ਮੋਡੀਫਿਕੇਸ਼ਨ ਕੀਤੇ ਹੋਏ। ਬਾਕੀ ਤੁਸੀਂ ਵੀ ਆਪਦਾ ਵਿਚਾਰ ਦਿਓ ਵੀ ਇਹਨੂੰ ਵੀ ਜੇ ਮੰਨ ਲਓ ਇੱਕ ਸੌ ਵੀਹ ਤੋਂ ਉੱਪਰ ਭਜਾਉਣਾ, ਮੰਨ ਕੇ ਚਲੋ ਵੀ ਡੇਢ ਸੌ ਤੱਕ ਕਰਨਾ ਜੇ ਇਹਨੂੰ, ਤਾਂ ਇਹਦੇ ਵਿੱਚ ਕੀ ਕੀ ਤਬਦੀਲੀ ਕਰਨੀ ਪਊਗੀ। ਮੁੰਡਿਆਂ ਨੇ ਇਹਨਾਂ ਨੇ ਬੱਤੀ ਨੰਬਰ ਦੀ ਕਰਾਰੀਆਂ ਤੇ ਇਹਦੀ ਹੁਣ ਕਲੱਚ ਪਲੇਟ ਬਦਲਣ ਲੱਗੇ ਆ ਤੇ ਟਰਬੋ ਨਹੀਂ ਲਾਇਆ ਹਾਲੇ। ਤੇ ਬਾਕੀ ਤੁਸੀਂ ਆਪਦੀ ਰਾਏ ਵੀ ਜ਼ਰੂਰ ਦਿਓ ਤੇ ਵੀ ਕਿਵੇਂ ਕੀ ਕੀ ਕਰਨਾ ਚਾਹੀਦਾ। ਇੱਕ ਸੌ ਵੀਹ ਤੱਕ ਦਾ ਇਹ ਬਸ ਲੈ ਕੇ ਜਾਂਦੇ ਟਰੈਕਟਰ ਜਾਂਦੇ ਜਾਂਦਾ ਤੇ ਵੀ ਕੀ ਕੀ ਕਰਨਾ ਚਾਹੀਦਾ। ਬਾਕੀ ਮੁੰਡੇ ਆਪ ਮਿਹਨਤੀ ਆ ਪੂਰੇ ਤੇ ਚਲੋ ਸ਼ੌਂਕ ਵੀ ਹੁੰਦਾ ਹਨਾ। ਤੇ ਜਾਣੀ ਕੱਲ੍ਹ ਪਹਿਲਾਂ ਸਾਰਾ ਸਾਰੀ ਸਾੜੀ ਮਾੜੀ ਕਰਤੀ ਸੀ ਤੇ ਦੁਬਾਰਾ ਫੇਰ ਬਲਾਕ ਖੋਲ੍ਹਤਾ, ਕਲੱਚ ਪਲੇਟ ਵਗੈਰਾ ਇਹਦੀ ਬਦਲਣੀ ਅੱਜ, ਬਦਲ ਕੇ ਉਹ ਤੋਂ ਬਾਅਦ ਫੇਰ ਇਹ ਲੱਗ ਜੂ ਭੱਜਣ ਦੁਬਾਰਾ ਫੇਰ ਵੱਧ ਤੇ। ਮੈਂ ਤਾਂ ਕਿਵੇਂ ਆ ਫਿਰ ਦੱਸ ਫਿਰ ਮੈਂ ਇਹਦੇ ਬਾਰੇ ਹੁਣ ਕੁਛ ਜਾਣਕਾਰੀ ਦੇ ਵੀ ਕਿਵੇਂ ਕਿਵੇਂ ਸਬੱਬ ਬਣਿਆ ਤੇ ਕੀ ਕੀ ਇਹਦਾ ਬਦਲਣਾ ਪਿਆ, ਕੀ ਕੀ ਕੀਤਾ।
ਸਬੱਬ ਤਾਂ ਬਸ ਜਿਵੇਂ ਦੇਖੇ ਪਹਿਲਾਂ ਕੀਤਾ ਸੀ ਦੋ ਹਜ਼ਾਰ ਬਾਈ ਚ ਹਾਲੈਂਡ ਇੱਕ ਜਗਦੀਪ ਵਾਲਾ, ਤੇ ਉਦੋਂ ਬਾਅਦ ਚ ਦਾ ਕੀੜਾ ਜ਼ਿਆਦਾ ਖੜਿਆ ਭਜਾਉਣ ਵਾਲਾ ਵੀ, ਤੇ ਕਰ ਲਿਆ ਜੁਗਾੜ ਹੌਲੀ ਹੌਲੀ।
ਹੂੰ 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 ਅੱਛਾ, ਚਲੋ ਹੌਲੀ ਹੌਲੀ ਹਿਸਾਬ ਜਾ ਕੇ ਜਾ ਜਾ ਕੇ ਮੇਲਿਆਂ ਤੇ ਹੈ।
ਹਾਂ, ਮੇਲਿਆਂ ਦੇ ਵਧੀਆ ਨਾਲ ਦੇਖ ਲਈਦਾ ਸੀ ਉੱਥੇ ਕੀ ਮਾਹੌਲ ਬਣਦਾ, ਉਵੇਂ ਚੱਕਦਾ।
ਹੂੰ ਚੱਲ ਵਧੀਆ। ਤੇ ਕੀ ਕੀ ਮਾੜਾ ਮੋਟਾ ਕੀ ਕੀ ਬਦਲਿਆ, ਮਾੜਾ ਮੋਟਾ ਦੱਸ ਦੇ, ਆਪਾਂ ਬਾਹਲਾ ਨਹੀਂ ਦੱਸਣਾ ਹੈਗਾ, ਵੀ ਮੇਨ ਜੀ ਇੱਕ ਦੋ ਕੁ ਚੀਜ਼ਾਂ ਹੀ ਦੱਸ ਦੇ ਵੀ ਕੀ ਕੀ ਬਦਲਿਆ ਆਪਾਂ।
ਗਰਾਰੀਆਂ ਗਰੂਰੀਆਂ ਹੀ ਪੈਂਦੀਆਂ ਹੁੰਦੀਆਂ ਇਹਦੇ ਚ, ਸ਼ਾਫਟਾਂ ਮੇਨ ਸ਼ਾਫਟ ਬਦਲੀ ਇਹਦੀ।
ਹੂੰ ਅੱਛਾ, ਤੇ ਹੁਣ ਇਹਦਾ ਕਲੱਚ ਪਲੇਟ ਦਾ ਕਿਵੇਂ ਸਿਸਟਮ ਹੈ, ਕਿਵੇਂ ਕਰਨਾ?
ਇੱਕ ਮਿੰਟ, ਇਹਦੇ ਨਟ ਪਾ ਓਏ।
ਕਲੱਚ ਪਲੇਟ ਇਹ ਨਵੀਂ ਹੀ ਪਾਈ ਸੀ ਕਲੱਚ ਪਲੇਟ ਤਾਂ, ਤੇ
ਹੂੰ
ਪਰ ਚੱਲਦੀ ਨਹੀਂ।
ਇਹ ਝਾਲ ਨਹੀਂ ਝੱਲੀ ਔਰ ਟਾਇਰ ਖੜ ਜਾਂਦੇ ਆ ਹਜੇ।
ਅੱਛਾ, ਓਕੇ।
ਹੁਣ ਲੁਕਸ ਦੀ ਪਾਵਾਂਗੇ।
ਤੇ ਉਦੋਂ ਬਾਅਦ ਹੋ ਜੂ ਪੂਰਾ ਓਕੇ ਫਿਰ ਹੁਣ ਇਹ?
ਹਾਂ, ਬਸ ਕਲੱਚ ਦਾ ਹੀ ਸੀ ਚੱਕਰ, ਬਾਕੀ ਤਾਂ ਓਕੇ ਹੀ ਆ।
ਤੇ ਖਰਚਾ ਖੁਰਚਾ ਕਿੰਨਾ ਕੁ ਆ ਗਿਆ ਸਾਰਾ ਹੁਣ ਇੱਥੇ ਭੱਜਣ ਭਜਾਉਣ ਦੇ ਨੂੰ?
ਖਰਚਾ ਤਾਂ ਆਏਂ ਆ ਵੀ ਹੁਣ ਤਾਂ ਖਰਚਾ ਸ਼ੁਰੂ ਹੁੰਦਾ ਜੀ।
ਅੱਛਾ, ਫੇਰ ਵੀ ਅੰਦਾਜ਼ਾ ਜਿਹਾ ਵੀ ਕਿੱਥੇ ਕੁ ਤੱਕ ਹੋ ਜਾਊਗਾ ਉਹ ਲੋਟ ਆਈਡੀਆ ਆਈਡੀਆ ਦਾ ਕੰਮ?
ਆਈਡੀਆ
ਤੀਹ, ਚਾਲੀ, ਪੰਜਾਹ, ਸੱਠ, ਸੱਤਰ।
ਗਿਣਿਆ ਹੀ ਨਹੀਂ ਜਾਂਦਾ ਕਦੇ ਪੰਜ, ਦਸ, ਵੀਹ ਹਜ਼ਾਰ ਐਂ ਨਾਲ ਦੀ ਨਾਲ ਚੱਲੀ ਜਾਂਦਾ।
ਇਹਦਾ
ਅੱਛਾ, ਚੱਲੀ ਜਾਂਦਾ ਕੰਮ ਹੈ।
ਜਦੋਂ ਕੇਰਾਂ ਭੱਜਦਾ ਹੋ ਗਿਆ ਫੇਰ ਤਾਂ ਖਰਚਾ ਸ਼ੁਰੂ ਹੁੰਦਾ ਉੱਥੋਂ ਜਾ ਕੇ।
ਹੂੰ, ਫਿਰ ਤਾਂ ਐਂ ਚੱਲ ਮਾੜੇ ਮੋਟੇ ਕੋ ਕਦੇ ਕਦੇ ਕੋ ਬਦਲਦਾ, ਕਦੇ ਕੋ ਬਦਲਦਾ, ਕਦੇ ਪੰਪ ਦੀ ਸੈਟਿੰਗ ਕਰ ਲਾ, ਕਦੇ ਕੁਛ ਕਰ ਲਾ, ਹਨਾ।
ਹੂੰ ਹੂੰ ਕਦੇ ਕੀ ਕਰ ਲਿਆ ਬਸ।
ਪੰਪ ਵੀ ਛੇੜਿਆ ਜਾਂ ਵੀ ਨਹੀਂ ਹਲੇ ਦਵਿੰਦਰ?
ਪੰਪ ਕਰਾਇਆ ਵਾ, ਹਾਂ।
ਕਿਰਾਇਆ ਪੰਪ
ਪੰਪ ਕਰਾਇਆ ਹਲੇ?
ਹੂੰ ਪੰਪ ਕਰਾਇਆ ਜੀ।
ਅੱਛਾ, ਐਡਵਾਂਸ ਕਰਾਦਾ ਉਹਨੂੰ ਜ਼ਿਆਦਾ ਹੈ। ਓਕੇ, ਪੰਪ ਕਿਹੜੇ ਤੋਂ ਕਰਾਇਆ? ਇੱਥੇ ਹੀ ਕਿ ਲੋਕਲ ਹੋ ਕਿ ਜਾਂ ਕਿਤੇ ਦੂਰੋਂ ਕਰਾਇਆ?
ਪੰਪ ਕਰਾਇਆ ਭੁੱਲਰ ਤੋਂ।
ਭੁੱਲਰ, ਓਕੇ, ਮੋਹਾਲੀ ਵਾਲੇ ਭੁੱਲਰ ਤੋਂ। ਤੇ ਬਾਕੀ ਮਿਸਤਰੀ ਫੋਨ ਆਪ ਘਰੀ ਕਰ ਲਿਆ ਹੈ, ਪੰਪ ਕਰਾ ਕੇ ਲਿਆ।
ਐਂ ਸੌਖਾ ਵਾ, ਐਂ ਬੰਦਾ ਖੋਲ ਲਵੇ, ਇਹ ਲੇਬਰ ਦਾ ਖਰਚਾ ਹੀ ਬਚਦਾ ਵਾ।
ਹੂੰ, ਇਹ ਤਾਂ ਹੈਗਾ, ਲੇਬਰ ਦੇ ਪੈਸੇ ਕੋਈ ਬਚ ਜਾਂਦੇ ਆ।
ਬਾਕੀ ਆਪ ਨੂੰ ਆਉਂਦਾ ਸਾਰਾ ਕੰਮ, ਉਹ ਸਿੱਖੇ ਹੋਏ ਆ।
ਹੂੰ, ਕਈਆਂ ਨੇ ਕਹਿਣਾ ਵੀ ਸਾਡਾ ਵੀ ਤਿਆਰ ਕਰ ਦੋ ਫੇਰ।
ਕਰ ਦਾਂਗੇ ਆਹ ਭੱਜਣ ਭਜਾਉਣ ਵਾਲਾ ਤਾਂ ਕਰ ਦਾਂਗੇ,
ਕਰ ਦਿਆਂਗੇ ਕੋਈ ਭੱਜਣ ਭੱਜਣ
ਆਹੋ, ਵੀ ਭੱਜਣ ਭਜਾਉਣ ਵਾਲਾ ਹੋ ਜਾਊਗਾ, ਵੀ ਗਰਾਰੀਆਂ ਬਦਲਣੀਆਂ ਨੇ ਉਹ ਤਾਂ ਭੱਜਣ ਭਜਾਉਣ ਵਾਲਾ ਹੋ ਜਾਊਗਾ।
ਉਦਾਂ ਨਹੀਂ ਵੀ। ਹਾਂਜੀ।
ਭੱਜਣ ਭਜਾਉਣ ਵਾਲਾ ਜਮਾ ਕਰ ਦਾਂਗੇ।
ਲੈ ਫੜਾ ਦੇ ਚੱਲ।
ਓਕੇ,
ਟਰਬੋ ਵੀ ਲਾਉਣਾ ਦਵਿੰਦਰਾਂ ਨੂੰ ਕਿ ਟਰਬੋ ਤੋਂ ਬਿਨਾਂ?
ਟਰਬੋ ਲਾਵਾਂਗੇ, ਟਰਬੋ ਲਾਵਾਂਗੇ।
ਹੁਣ ਕੱਲ ਟਰਬੋ ਤੋਂ ਬਿਨਾਂ ਇੱਕ ਸੌ ਵੀਹ ਤੱਕ ਭੱਜਿਆ ਹੈ।
ਹਾਂ, ਆਪਣੇ ਬਾਕੀ ਰਾਹ ਹੈ ਨਹੀਂ ਕਿ ਉਹੋ ਜਿਹੇ ਵੀ ਕਦੇ ਕਿਵੇਂ ਕਦੇ
ਉਹ ਕੋਈ ਰਾਹ ਰੂਹ ਤਾਂ ਹੈ ਨਹੀਂ ਇਹਨੇ। ਹਾਂ, ਚੱਕ।
ਬਈ ਕਲੱਚ ਕਲੱਚ ਪਲੇਟ ਦਾ ਜਾਣੀ ਸੀ ਆ।
ਜਾਣੀ ਹੋਈ ਸੀ।
ਇਹ ਤਿੰਨ ਕੁ ਵਾਰੀ ਭਜਾਇਆ ਕਲੱਚ ਪਲੇਟ ਪਾ ਕੇ ਨਵੀਂ,
ਹੂੰ,
ਤੇ ਆਹ ਕਲੱਚ ਪਲੇਟ ਦੇ ਹਾਲਾਤ।
ਇਹ ਹਿਸਾਬ ਨਾਲ ਫਿਰ ਨਾ ਫਿਰ ਦੋ ਕੁ ਮੇਲੇ ਹੀ ਲੱਗਿਆ ਕਰਨਗੇ।
ਨਹੀਂ, ਉਹ ਫਰੀ ਜਿਹੜੇ ਚਾਰ ਫਰਾਂ ਵਾਲੀ ਹੈ, ਜਿਵੇਂ ਪੰਜ ਫਰਾਂ ਵਾਲੀ, ਉਹ
ਦੂਜਾ ਉਹ ਪੈਣਗੇ।
ਹੂੰ
ਵੱਧ ਲਾ ਜਾਂਦੀ ਹੈ। ਜਿਵੇਂ ਆਹ ਵਾ, ਇਹ ਸੈਂਪਲ ਤਾਂ ਇਹਦਾ ਸਲਿੱਪ ਦੇਈ ਜਾਂਦੀ ਹੈ।
ਹੂੰ
ਬਾਕੀ ਆਪਾਂ ਨੂੰ ਆਏ ਹੈ ਨਹੀਂ ਬਾਹਲਾ ਮੇਲਿਆਂ ਦਾ, ਆਪਾਂ ਤਾਂ ਆਪਦਾ ਸਵਾਦ ਲਓ ਜਿਵੇਂ ਬਾਜੀ
ਇਹਦਾ ਪਹਿਲੇ ਦਿਨ ਜਿੱਦੇ
ਵੀ ਉਹ ਕਦੇ ਕਦੇ
ਬਸ
ਦਾ ਲਓ, ਹਾਂ
ਕਦੇ ਚਲੇ ਗਏ, ਕਦੇ ਚਲੇ
ਸ਼ੌਂਕ ਹੀ ਆ,
ਸ਼ੌਂਕ ਲਈ ਗੇੜਾ ਕੱਢ ਲਿਆ
ਗਏ, ਉਹ ਦਾ ਕਿਹੜਾ ਗੇੜਾ ਕੱਢ ਲਿਆ ਬਸ।
ਸ਼ੌਂਕ ਜਿਹਾ ਹੀ ਹੂੰ
ਹੂੰ
ਜਿਵੇਂ ਕਈਆਂ ਦੇ ਉੱਦਾਂ ਆਪਣੇ ਆਪਣੇ ਏਰੀਏ 'ਚ ਹੋਰ ਲੋਕ ਪਗਵਾ ਲੈਣਾ, ਜਿਵੇਂ ਭੱਜਣ ਭੁੱਜਣ ਲਾਏ ਹੋਏ ਆ, ਸ਼ੌਂਕ ਕੇ ਤੌਰ 'ਤੇ
ਬਾਈ,
ਹਾਂ ਬਸ
ਭਜਾਉਂਦੇ ਆ।
ਬਸ ਸ਼ੌਂਕ ਹੀ ਆ ਤੌਰ ਤੇ।
ਉਹ ਕਿਹੜਾ ਮੇਲਿਆਂ 'ਚ ਲੈ ਕੇ ਜਾਂਦੇ, ਉਹ ਸ਼ੌਂਕ ਦੇ ਨਾਲ ਨੂੰ ਆ।
ਇਹ ਆਏ ਆ ਚੀਜ਼ ਵੀ ਆਪਦੇ ਸ਼ੌਂਕ ਨੂੰ ਭਜਾ ਲਓ ਨਾ, ਇਹ ਤਾਂ ਫਿਰ ਜਦ ਜ਼ਿੰਦਗੀ ਵਾਲਾ ਕੰਮ ਵੱਧ ਜਾਂਦਾ ਉੱਥੇ ਤਾਂ।
ਹੂੰ, ਭਜਾਉਣ ਭਜਾਉਣ ਦਾ ਜਿਹੜਾ ਇਹ ਹੁਣ ਬਹਾਈ ਦੇ ਕੰਮ ਦਊ ਕਿ ਨਹੀਂ ਜਾਂਦਾ ਇਹ?
ਨਹੀਂ ਬਾ
ਨਹੀਂ, ਇਹ ਬੌੜ ਨੂੰ ਤਾਂ ਹੈਗਾ ਫਿਰ।
ਉਹ ਮੇਰਾ ਚੱਲ ਹੈਗਾ ਹੋਰ ਨਹੀਂ, ਉਹ ਮੈਂ ਨਹੀਂ ਗੱਲ, ਇਹ ਇਹ ਤਾਂ ਫਿਰ
ਇਹਦਾ ਸਪੈਸ਼ਲ ਨਹੀਂ ਨਹੀਂ
ਇਹ ਕੰਮ ਲੈਣਾ ਹੀ ਨਹੀਂ ਆਪਾਂ।
ਕੰਮ ਦੇਣਾ ਨਹੀਂ ਇਹਨੇ ਮੇਰੇ ਹਿਸਾਬ ਨਾਲ, ਨਹੀਂ ਗਰਾਰੀਆਂ ਗੁਰੀਆਂ ਭਾਂਦੂ ਆ ਨਾ ਬਹਾਈ 'ਚ ਤਾਂ।
ਨੜ ਚੱਕ
ਨਾ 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 ਨਾ, ਫੇਰ ਬਦਲਣੀਆਂ ਪੈਣੀਆਂ, ਰੀਜਨਲ ਪਾਉਣੀਆਂ ਪੈਣੀਆਂ।
ਹੂੰ,
ਇਹ ਟੋਪੀ ਚੱਕ।
ਬਾਕੀ ਸਰ ਜਦੋਂ ਹੱਥ ਜਿਹਾ ਪੈਂਦਾ ਹੋਵੇ ਉਦੋਂ ਸ਼ੌਂਕ ਪੂਰਾ ਕਰ ਹੀ ਲਵੇ।
ਕਿਉਂਕਿ ਜੇ ਉਹ ਚਲੋ ਆਪਾਂ ਅੱਗੇ ਵੀ ਕਹਿੰਦੇ ਹੁੰਦੇ ਹਾਂ, ਚੱਲ ਵੀ ਇਹਦਾ ਸ਼ੌਂਕ ਆ ਹਨਾ, ਤੇ ਬਾਕੀ ਇਉਂ ਹੁੰਦੀ ਆ ਗੱਲ, ਜਦੋਂ ਕੋਲੇ ਚਾਰ ਹੋਣ ਤਾਂ ਉਦੋਂ ਲਾ ਲਓ,
ਹੂੰ
ਹਾਂ, ਨਹੀਂ ਖੜ
ਵੀ ਐਵੇਂ ਵੀ ਘਰਦਿਆਂ ਦੇ ਗੱਲ 'ਚ ਅੰਗੂਠਾ ਨਾ ਦੋ ਬਸ। ਆਪਾਂ ਅੱਗੇ ਵੀ ਆਪਾਂ ਅੱਗੇ ਵੀ ਜਿਹੜੀ ਵੀਡੀਓ ਪਾਉਂਦੇ ਆ ਮੋਟੀਵੇਸ਼ਨ, ਆਪਾਂ ਉਹ 'ਚ ਵੀ ਅੱਗੇ ਵੀ ਆਪਾਂ ਇਹੀ ਗੱਲ ਕਹਿੰਦੇ ਆ ਵੀ ਐਵੇਂ ਵੀ ਸਾਡੀ ਵੀਡੀਓ ਦੇਖ ਕੇ ਵੀ ਗੱਲ 'ਚ ਅੰਗੂਠਾ ਨਾ ਦੇਣ ਦੇ ਦੇਣ ਲੱਗ ਜਾਓ ਬਾਪੂ ਹੋਣਾ ਦੇ ਆਪਦਿਆਂ 'ਚ ਵੀ ਚੱਲ ਵੀ।
ਸਾਡਾ ਤਾਂ ਐਂ ਆ ਵੀ ਜੇ ਛੇ ਮਹੀਨੇ ਹੀ ਲਾਉਣਾ ਨਹੀਂ ਤਾਂ ਉਹ ਕਰਨਾ ਵੀ ਨਹੀਂਗਾ, ਫਿਰ ਖੜਾ ਵੀ ਰਹੂ।
ਹਾਂ ਹਾਂ,
ਇਹ ਤੇ ਖਰਚਾ ਕਰਨਾ ਸੀ ਯਾਰ, ਹੁਣ ਟਰੈਕਟਰ ਦਾ ਕਰੀ ਜਾਂਦੇ ਆ, ਫਿਰ
ਉਧਰ ਹੀ ਲਾ।
ਹੂੰ ਸਿਹਤ ਮਾੜੀ ਵਾਲਾ, ਸਿਹਤ ਭਾਰੀ ਬਾਈ, ਸਿਹਤ ਭਾਰੀ ਖਾਣ ਦਾ ਨੁਕਸਾ ਵੀ ਵੀ ਨੁਕਤਾ ਦੱਸਿਓ ਵੀ ਜਿਮ ਜੁਮ ਲਾ ਕੇ ਹੁੰਦਾ ਕਿ ਜਾਂ ਊਂ ਹੁੰਦਾ, ਇਹ ਤਰੀਕਾ ਜ਼ਰੂਰ ਦੱਸ ਦਿਓ।
ਸਿਹਤ ਮਾੜੀ ਆ।
ਉਹ ਤਾਂ ਬੌਣ ਬਾਈ ਵਾਸਤੇ ਬਈ ਆ ਹੈਗਾ ਇੱਕ, ਉਹਦਾ ਛੱਤੀ ਦੀ ਵੀ ਹੈਗਾ ਤੇ ਹੋਰ ਵੀ ਰਾਈਟਰ ਤਾਂ ਹੈਗੇ ਨੇ, ਪਰ ਇਹ ਇਕੱਲਾ ਬਸ ਬੰਦਿਆਂ ਨੇ, ਮੁੰਡਿਆਂ ਨੇ, ਆਪਣੇ ਯਾਰ ਦੋਸਤਾਂ ਨੇ ਫਾਰਮ ਟਰੈਕ ਸੱਠ ਨੂੰ ਉੱਦਾਂ ਹੀ ਭਜਾਉਣ ਵਾਸਤੇ ਹੀ ਰੱਖ ਲਿਆ ਵਾ, ਕਿਤੇ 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 ਬੰਦੇ ਸ਼ੌਂਕੀਆ ਗੇੜਾ ਦੇਣ ਵਾਸਤੇ। ਤੇ ਬਾਕੀ ਆਹ ਵੀ ਮਿਸਤਰੀ ਦੇ ਨਹੀਂ ਲੈ ਕੇ ਗਏ ਗੇ, ਘਰੇ ਆਪ ਹੀ ਤਿਆਰ ਕਰ ਰਹੇ ਆ। ਤਿਆਰ ਕਰਕੇ ਵੀ ਦੇ ਦੇਣਗੇ, ਜੇ ਤੁਸੀਂ ਵੀ ਤਿਆਰ ਕਰਾਉਣਾ ਤਾਂ ਤੁਸੀਂ ਤੁਹਾਨੂੰ ਤਿਆਰ ਕਰਕੇ ਵੀ ਦੇ ਦੇਣਗੇ।
ਆਹੋ, ਵੱਡੀ ਢੰਗ।
ਗੇਅਰ ਦੇ ਵਿੱਚ ਵੀ ਸੈਟਿੰਗ ਕੀਤੀ ਆ, ਗੇਅਰ ਉਹੀ ਚਾਰ ਆ ਜਾਂ ਪੰਜ? ਪੰਜਵਾਂ ਗੇਅਰ ਕੀਤਾ ਉਹਦਾ?
ਨਹੀਂ ਨਹੀਂ, ਗੇਅਰ ਰੀਜਨਲ ਹੀ ਆ ਸਾਰਾ।
ਗੇਅਰ ਚਾਰ ਹੀ ਰੱਖਣੇ ਆ।
ਮਗਰਾੜ ਦੇ ਕਿੱਥੇ?
ਹਾਂ, ਗੇਅਰ ਤਾਂ ਉਹੀ ਆ।
ਗੇਅਰ ਗੂਰ ਵਧਾਉਣ 'ਚ ਵੀ ਹੈਗਾ ਕਿ ਵਧਾ ਦਿੰਦੇ ਆ ਵੀ ਨਹੀਂ?
ਹੋ ਜਾਂਦਾ, ਸਾਰੇ ਹੱਲ ਹੈਗੇ ਆ ਗਾਂ, ਇੰਜਣ ਝੱਲ ਝੱਲਣ ਵਾਲਾ ਹੋਵੇ ਫਿਰ ਪੂਰੇ।
ਉਹ ਇੰਜਣ 'ਚ ਵੀ ਪਾਵਰ ਚਾਹੀਦੀ ਆ, ਇੰਜਣ ਵੀ ਭਾਵੇਂ ਘੱਟੋ ਘੱਟ ਅੱਸੀ ਨੱਬੇ ਪਰਸੈਂਟ ਚਾਹੀਦਾ ਵਾ, ਫੇਰ ਚੱਲੂ, ਨਹੀਂ ਤਾਂ ਕੁਛ ਨਾ ਕੁਛ ਭਾਂਦੂ ਬੁਲਾ ਹਨਾ,
ਹੂੰ, ਫੇਰ ਫੇਰ ਆ ਕਿੱਦਾਂ।
ਹੂੰ
ਪੈਸਾ ਪੂਸਾਂ ਨੂੰ ਇਕੱਠਾ ਕਰ ਦੂੰਗਾ ਮੈਂ ਤਾਂ ਫਿਰ ਹਨਾ।
ਉਹੀ ਆਰ ਪੀ ਐਮ ਹੀ ਹੁੰਦੇ ਆ,
ਸਾਡਾ ਤਾਂ ਹੁਣ
ਹੂੰ ਆਹੋ, ਜੇ ਆਰ ਪੀ ਐਮ ਜ਼ਿਆਦਾ ਜ਼ਿਆਦਾ ਜਾਣ ਲੱਗ ਕੇ ਨੁਕਸਾਨ ਤਾਂ ਕਰੂਗਾ ਹੀ।
ਆਰ ਪੀ ਐਮ ਜਿੰਨੇ ਕੁ ਚੱਲਣੇ ਚਾਹੀਦੇ ਆ ਕਰੂ ਹੀ।
ਇੰਜਣ ਵੀ ਚਾਰ ਸਿਲੰਡਰ ਹੋਵੇ ਮੂਹਰੇ ਹੁਣ।
ਉਹ ਤਾਂ ਹੈਗਾ ਹੀ ਹੈਗਾ ਵੀ ਉਹੀ ਨਾ ਫਿਰ ਚਾਰ ਗੇਅਰਾਂ ਤੇ ਰੱਖਿਆ ਹੋਇਆ। ਜਿਹੜੇ ਹੁਣ ਮੇਲੇ ਮੂਲੇ ਜਿਹੜੇ ਜਾਂ ਦੂਜੇ ਭਜਾਉਂਦੇ ਆ, ਉਹਨਾਂ ਦਾ ਮੈਂ ਕਹਿੰਦਾ ਕੀਤੇ ਹੋਣਗੇ ਪੰਜ ਪੰਜ ਛੇ ਛੇ ਗੇਅਰ ਕਿ ਨਹੀਂ?
ਨਹੀਂ, ਗੇਅਰ ਤਾਂ ਰੀਜਨਲ ਹੀ ਹੋਣੇ ਆ ਮੇਰੇ ਹਿਸਾਬ ਨਾਲ, ਗੇਅਰਾਂ ਦਾ ਤਾਂ ਕੋਈ ਇੱਕ ਉੱਦਾਂ ਗੇਅਰ ਲੱਗ ਜਾਂਦਾ ਜਿਵੇਂ ਰੀਜਨਲ ਚਲਾਉਣਾ ਵਾ।
ਸਾਈਡ ਤੇ ਗੇਅਰ ਇੱਕ ਊਂ ਲਵਾ ਦਿੰਦੇ ਆ
ਹਾਂ, ਉਹ ਭਜਾ ਭਜਈਏ ਨੂੰ ਉਵੇਂ ਲੱਗ
ਉਹ
ਭਜਾਉਣ
ਜਾਂਦਾ,
ਆਇਆ ਖੇਤੀ ਨੂੰ ਚੱਲ ਜਾਂਦਾ।
ਭਜਾਉਣ ਵਾਸਤੇ, ਉਹ ਇੱਕ ਗੇਅਰ ਸਾਈਡ ਤੇ ਲਾ ਦਿੰਦੇ ਆ।
ਫੇਰ ਉਹ ਖੇਤੀਬਾੜੀ ਚੱਲ ਜਾਂਦਾ ਟਰੈਕਟਰ।
ਹੂੰ ਉਹ ਐਂ ਫਿਰ ਉਹ ਐਂ ਮੇਨ ਮੇਨ ਗੇਅਰ ਨਹੀਂ ਨਾ ਛੇੜਦੇ, ਇਕੱਲਾ ਇੱਕ ਭੱਜਣ ਵਾਲਾ ਗੇਅਰ ਹੀ ਸਾਈਡ ਤੇ ਲਾ ਦਿੰਦੇ ਆ।
ਹੂੰ, ਕਰਨ ਲੱਗ ਜਾਂਦਾ।
ਜਿਹਨਾਂ ਕੋਲ ਹੁਣ ਜਿਵੇਂ ਤੁਹਾਡੇ ਕੋਲ ਦੋ ਦੋ ਤਿੰਨ ਤਿੰਨ ਹੈਗੇ, ਚੱਲ ਫਿਰ ਉਹ ਚੀਜ਼ ਨਾਲ ਫਿਰ ਚੱਲ ਜਾਂਦਾ, ਫਿਰ ਚੱਲ ਬੰਦਾ ਇੱਕ ਸ਼ੌਂਕੀਆ ਤੌਰ ਤੇ ਇੱਕ ਬੰਦਾ ਤਿਆਰ ਕਰ ਲੈਂਦਾ ਇੱਕ ਅਲੱਗ।
ਫਿਰ ਜੇ ਦੂਜੇ ਛੇੜਦੇ ਆ ਫਿਰ ਘਰੋਂ ਵੀ ਕਰ ਸਕਦੇ ਕੰਮ, ਇਹ ਜਿਹੜਾ ਕੋਈ ਮਰਜ਼ੀ ਕਰ ਲਾ।
ਉਹ ਤਾਂ ਫਿਰ ਪੈਣਗੀਆਂ ਪੈਣਗੀਆਂ, ਅਗਲਾ ਕਹਿੰਦਾ ਬਾਉਣ ਬਾਹੀ ਵਾਲਾ ਤੁਸੀਂ ਅਗਲਾ ਕਹਿੰਦਾ ਖਰਾਬ ਕਰ ਦਿੰਦੇ ਹੋ। ਇਹ ਹੁਣ ਤੁਸੀਂ ਨੜਿਨਵੇਂ ਮਾਡਲ ਹੁਣ ਲਿਆਂਦਾ ਸੀ ਕਿ ਜਾਂ ਪਹਿਲੇ ਸੀ ਇਹ?
ਇਹ ਹੁਣ ਹੀ ਲਿਆਂਦਾ ਜੀ, ਹੋ ਗਏ ਹੋਣੇ ਦੋ ਤਿੰਨ ਦੋ ਦੋ ਕੁ ਮਹੀਨੇ ਹੋਏ ਹੋਣੇ।
ਨਹੀਂ, ਇਹਦਾ ਦੋ ਕੁ ਮਹੀਨੇ।
ਓਕੇ, ਫਿਰ ਪਹਿਲਾਂ ਵਾਲਾ ਮਹਿੰਦਰਾ ਸੀ ਉਹ
ਉਹ ਵੇਚਤਾ ਸੀਗਾ।
ਉਹ ਵੀ
ਉਹ ਵੇਚਤਾ ਸੀ।
ਉਹ ਨਾੜ ਕਰਾ ਲਈ।
ਉਹ ਤਾਂ ਫਿਰ ਮੈਂ ਆਹ ਲੈ ਲਿਆ ਸੀ ਨਾਲ ਪੈਂਟ ਬਾਈ ਨਾਲ ਗਿਆ। ਇਹਨੂੰ ਉਹ ਵੀ ਕਰਨਾ, ਪਾਵਰ ਵੀ ਕਰਨਾ ਇਹਨੂੰ
ਨਹੀਂ, ਪਾਵਰ ਨਹੀਂ।
ਪਾਵਰ ਨਹੀਂ ਕਰਨਾਗਾ, ਫੇਰ ਔਖਾ ਕੰਮ ਪਾਵਰ ਵਾਲਾ ਤਾਂ। ਆਹ ਠੀਕ ਆ, ਕੰਟਰੋਲ 'ਚ ਆ ਜਾਂਦਾ ਇਹ।
ਵੀ ਪਾਵਰ ਇਹ ਆ ਵੀ ਛੇਤੀ ਐਂ ਹੋ ਜਾਂਦਾ ਨਾ, ਛੇਤੀ ਭੱਜਦਾ ਜਾਂ ਸੈਂਪਲ ਜਾਣੀ ਕੰਟਰੋਲ ਹੋ ਜਾਂਦਾ ਨਾ।
ਹੂੰ, ਲੂਚੀ ਲੂਚੀ ਵੱਜ ਜਾਂਦੀ ਆ।
ਇਸ ਤੋਂ ਬਿਨਾਂ ਇਲਾਵਾ ਉਹ ਕਿਵੇਂ ਖੇਤੀ ਖੂਤੀ ਦਾ ਕਿਵੇਂ ਆ ਵੀ ਦਵਿੰਦਰ?
ਖੇਤੀ ਦਾ ਵਧੀਆ ਵੀਰੇ, ਖੇਤੀ ਦਾ ਪਹਿਲਾਂ ਆਪਣਾ ਕਿੱਤਾ ਹੀ ਖੇਤੀ ਆ।
ਹੂੰ
ਖੇਤੀ ਜੀ ਆ ਚੀਜ਼ਾਂ।
ਹਾਂ, ਖੇਤੀ ਦੀ ਹੈ ਤਾਂ ਖੇਤੀ ਦਾ ਵੀ ਖੇਤੀ ਚੱਲੀ ਜਾਂਦੀ ਹੈ, ਖੇਤੀ ਨਾਲ ਹੀ ਆ ਵੀ ਐਂ ਚੱਲ ਆਪਦੀ ਬੰਦਾ ਕਮਾਈ ਕਰਦਾ ਆਪਦੇ ਕੋਲ, ਉਹਨੇ ਕੁ ਜਿੰਨਾ ਬਜਟ ਹੁੰਦਾ ਬੰਦਾ ਆਪਦਾ ਉਹਨਾਂ ਕੁ ਲਾਈ ਲੂਈ ਜਾਂਦਾ ਹਨਾ।
ਹੂੰ, ਹਾਂ, ਸਾਰਾ ਕੁਛ ਕਰੀ ਚੱਲੇ ਵਿੱਚੇ ਵਿੱਚ।
ਆਹ ਕਿਹੜੀ ਕਿਹੜੀ ਫਸਲ ਆਲੂ ਉਲੂ ਵੀ ਨਾਲ ਲਾਉਂਦੇ ਜਿਵੇਂ ਕਿੱਦਾਂ ਦਵਿੰਦਰ?
ਹਾਂ, ਖੇਤੀ ਆਲੂ ਲਾਈ ਦੇ ਆ, ਕਣਕ ਝੋਨਾ ਤਾਂ ਹੈਗਾ ਹੀ ਆ, ਆਹ ਮੂੰਗੀ ਮਾਂਗੀ ਲਾ ਲਈ ਦੀ ਆ, ਮੱਕੀ।
ਹੂੰ ਚਲੋ, ਤਾਂ ਦੂਜਾ ਨਹੀਂ ਆਇਆ ਆਪਣੇ ਨਾਲ ਉਹ ਜਗਦੀਪ ਕਿੱਥੇ ਆ?
ਗਰੀਬ ਹੁਣੀ ਗਿਆ, ਇੱਥੇ ਗਿਆ ਉਹ।
ਇੱਥੇ ਗਿਆ ਉਹ।
ਹੂੰ,
ਜਿਹੜੇ ਇੱਕ ਉਹ ਹਲਵਾਰੇ ਵਾਲੇ ਹੁੰਦੇ ਜਿਹੜੇ ਆਪਣੇ ਉਹ ਉਹ ਤਾਂ ਮੈਂ ਕਹਿੰਦਾ ਇਕੱਲਾ ਟੋਚਨਾ ਨਹੀਂ ਰੱਖਦੇ ਆ ਕਿ ਵੀ ਭਜਾਉਂਦੇ ਭਜਾਉਂਦੇ ਆ ਹੁਣ?
ਉਹਨਾਂ ਦਾ ਉਹਨਾਂ ਦਾ ਤਾਂ ਚੱਲਦਾ, ਤਵੀਆਂ 'ਚ ਚੱਲਦੇ ਟਰੈਕਟਰ ਟੋਜਨਾਂ ਦੇ, ਭੱਜਣ ਵਾਲਾ ਨਹੀਂ ਕੀਤਾ ਗਾ, ਆਹ ਮੇਲਿਆਂ ਦਾ ਹੀ ਆ ਉਹ ਤਾਂ। ਉਹ ਕਰ ਦਿੰਦੇ ਆ ਭੱਜਦਾ ਉਹ ਵੀ।
ਅੱਛਾ, ਯਾਨੀ ਕਿ ਉਹਨੇ ਅੱਛਾ ਅੱਛਾ, ਉਹ ਵੀ ਇਕੱਲਾ ਭਜਾਉਣ ਵਾਲੇ ਹੀ ਕਰਦੇ ਆ, ਉਹ ਇਕੱਲਾ ਤਵੀਆਂ ਵਾਲੇ ਮੁਕਾਬਲੇ ਦੂਜੇ ਹਨਾ।
ਮੋਡੀਫਿਕੇਸ਼ਨ ਸਾਰੀ ਕਰ ਦਿੰਦੇ ਆ, ਜਿਵੇਂ ਤਵੀਆਂ ਤੁਵੀਆਂ ਕਿਸੇ ਨੇ ਖੇਤੀਬਾੜੀ ਚਲਾਉਣਾ ਵਾ।
ਹੂੰ ਹੂੰ ਬਾਕੀ ਤੁਸੀਂ ਆਪਦੀ ਰਾਏ ਜ਼ਰੂਰ ਦੇ ਦਿਓ ਬਈ ਯਾਰ ਕਿਵੇਂ ਇਹਨੂੰ ਕਿਵੇਂ ਕਿਵੇਂ ਕਰਨਾ ਚਾਹੀਦਾ। ਕਈ ਵੀਰ ਵੀਰ ਭਰਾਵਾਂ ਦੇ ਐਕਸਪੀਰੀਅੰਸ ਐਦੋਂ ਵੀ ਜ਼ਿਆਦਾ ਐਦੋਂ ਵੀ ਜ਼ਿਆਦਾ ਹੁੰਦੇ ਆ।
ਹਾਂ, ਬੰਦੇ ਤਾਂ ਤੋਂ ਤਾਂ ਪਏ ਆ ਇਸ
ਆਪਦੇ ਵੀ ਜ਼ਰੂਰ ਕਮੈਂਟਾਂ ਵਿੱਚ ਦੱਸਿਓ ਵੀ ਸਾਨੂੰ ਵੀ ਇਹਨਾਂ ਮੁੰਡਿਆਂ ਨੂੰ ਕੀ ਕੀ ਹੋਰ ਕਰਨਾ ਚਾਹੀਦਾ ਵਾ, ਵੀ ਗੇਅਰ ਗੂਰ ਦੀ ਸੈਟਿੰਗ ਕਰਨੀ ਚਾਹੀਦੀ ਆ ਜਾਂ ਟਰਬੋ ਵਗੈਰਾ ਦੇ ਵਿੱਚ ਕੁਛ ਕੀ ਕਰਨਾ ਚਾਹੀਦਾ, ਟਰਬੋ ਐਡ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਇਹ ਵੀ ਜ਼ਰੂਰ ਦੱਸ ਦਿਓ। ਆਪਦਾ ਰਾਏ ਸਲਾਹ ਜ਼ਰੂਰ ਦੇ ਦਿਓ। ਸਤੰਬਰ ਉੱਪਰ ਚਲਾ ਦਾਂਗੇ।
ਅਸੀਂ ਤਾਂ ਹਜੇ ਨਵੇਂ ਆਏ ਆ ਇਹ ਕੰਮ 'ਚ ਹਜੇ।
ਤੇ ਲੋਡ ਪੈਣਾ।
ਹੂੰ, ਉਹਨਾਂ ਕਲੱਚ ਨੂੰ ਸਲਿੱਪ ਤੋਂ ਰੋਕਣ ਵਾਸਤੇ ਕੋਈ ਕਰਨਾ ਹੀ ਪੈਣਾ ਸੈਟਿੰਗ ਵੈਟਿੰਗ ਸਾਰੀ ਇਹਦੀ, ਫੇਰ ਲੋਟ ਆਊਗਾ।
ਹੂੰ ਹਾਂ ਹਾਂ ਉਹ ਖੇਤੀ ਨੂੰ ਉਹ ਜੈਨੂਅਨ ਆਉਂਦੀ ਆ, ਇਹ ਮਾੜਾ ਮੋਟਾ ਜੁਗਾੜ ਲਾ ਕੇ ਤੇ ਉਵੇਂ ਕਰਕੇ ਦੇਣਗੇ ਆਪਾਂ ਨੂੰ, ਫੇਸ ਫੂਸ ਲੱਗਣਗੇ। ਕੀ ਕੀ ਹੋ ਗਿਆ?
ਮੇਰਾ ਕੱਲ੍ਹ ਪਿੱਛੋਂ ਖੋਲ ਕੇ ਬੰਨਿਆ ਸਾਰਾ, ਤੁਹਾਨੂੰ ਦਿੰਦੇ ਆ ਕਲਿੱਪਾਂ, ਉਹ ਵੀ ਵਿੱਚ ਲਾ ਦੀ।
ਆ ਸਾਰਾ ਕੱਲ ਟਾਂਕੇ ਬੰਨਣ ਲੱਗੇ ਸੀਗੇ,
ਕਹਿੰਦੇ ਮੈਨੂੰ ਭੇਜ ਦੀਆਂ, ਵਿੱਚ ਲਾ ਲਾਂਗੇ ਵੀ ਦਿਖਾ ਦਾਂਗੇ ਸਾਰਾ ਆਪਾਂ।
ਉਹ ਵੀ ਪਈਆਂ ਆਪਣੇ ਕੋਲ, ਵੀਡੀਓ ਬਣਾਈਆਂ ਆ। ਸਾਰੀਆਂ ਟੂਬਾਂ ਅੱਡ ਸੀ, ਲੈਪਟਾਪ ਅੱਡ ਆ, ਇੱਥੋਂ ਹਿੱਸਾ ਅੱਡ, ਸਾਰਾ ਅੱਡ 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 ਸੀਗਾ।
ਸਾਰਾ ਟਰੈਕਟਰ ਖੋਲ ਕੇ ਬੰਨ ਲਿਆ ਕੇਰਾਂ, ਪਤਾ ਲੱਗ ਜਾਂਦਾ ਫਿਰ।
ਆਹ ਵੀ ਸਾਰਾ ਖੋਲ ਕੇ ਪਤਾ ਲੱਗ ਜੂ ਵੀ ਕਿਹੜੀ ਕਿਹੜੀ, ਯਾਨੀ ਕਿ ਵੀ ਕਿਹੜੀ ਕਿਹੜੀ ਚੀਜ਼ ਵਿੱਚੋਂ ਖਰਾਬੀ ਹੈ, ਲੱਗ ਦਿਸਦੀ ਆ।
ਪੰਜਾਂ ਛੇਆਂ ਹਿੱਸਿਆਂ 'ਚ ਪਿਆ ਸੀ ਟਰੈਕਟਰ। ਸਹੀ, ਹਾਂ ਸਹੀ,
ਫਿਰ ਮੁੜ ਕੇ ਭੱਜਣਾ ਵੀ ਆ ਕੋਈ, ਮੁੜ ਕੇ ਨੁਕਸਾਨ ਹੁੰਦਾ ਹਨਾ,
ਫੇਰ
ਨੁਕਸਾਨ ਸਹੀ ਗੱਲ
ਤਾਂ ਉੱਤੇ
ਧੋਖਾ ਖਾਂਦਾ
ਔਖਾ ਉਹਨਾਂ ਹੀ ਆ।
ਬਹਿਣਾ ਵੀ ਆਪਾਂ ਆਪ ਹੀ ਆ, ਆਪਾਂ ਕਿਹੜਾ ਕਿਸੇ ਹੋਰ ਨੂੰ ਬਹਾਉਣਾ। ਫਿਰ ਮੁੜ ਕੇ ਆਪ ਹੀ ਮੁੜ ਕੇ ਸੱਟ ਫੇਟ ਖਾਵਾਂਗੇ। ਇਸ ਕਰਕੇ ਏ ਟੂ ਜ਼ੈਡ ਪਹਿਲਾਂ ਹੀ ਸਾਰੀ ਨਟ ਨੂਟ ਸਾਰਾ ਚੈਕਿੰਗ ਵੈਕਿੰਗ ਸਾਰੀ ਕਰਕੇ, ਬੈਰਿੰਗ ਬੂਰਿੰਗ ਜਿਹੜੇ ਵੀ ਹੁੰਦੇ ਸਾਰਾ ਸਿਸਟਮ ਵਗੈਰਾ ਕਰਕੇ ਬੰਦਾ ਪਹਿਲਾਂ ਹੀ ਨਵੇਂ ਨਵੇਂ ਪਾਏ ਹੋਣ ਬਸ ਫਿਰ।
ਆਹ ਸਪੈਂਡਲ ਬਦਲਨੇ ਆ, ਉਹਨਾਂ ਪਹਿਲਾਂ ਹੀ ਪਤਾ ਵੀ
ਹੂੰ
ਸਪੈਂਡਲ ਰਾੜਾਂ ਹੋ ਗਈਆਂ, ਨਵੀਆਂ ਹੀ ਪਾ ਦੇਣੀਆਂ ਰਾੜਾਂ ਵੀ ਨਾਲ ਹੀ। ਗਿਆਰਾਂ ਬਾਰਾਂ ਵਜੇ,
ਆ ਗਏ ਬੰਦੇ ਹੋਰ।
ਬਾਰਾਂ ਕੁ ਵਜੇ ਆ ਕੇ
ਇਹਨੂੰ ਪਹਿਲਾਂ ਪਾਉਣਾ ਅੱਜ, ਪਹਿਲਾਂ ਤਿਆਰ ਕਰਕੇ ਉਹਨੇ ਭਜਾ ਕੇ ਲੈ ਕੇ ਨਾਨਸਰ ਤੱਕ, ਉਹਨੇ ਕਹਿਣਾ ਭਜਾ ਕੇ ਲੈ ਕੇ ਨਾਨਸਰ ਤੱਕ, ਹਾਂ ਭਜਾ ਕੇ ਵੀਡੀਓ ਬਣਾ ਲਈ ਮੋਟਰਸਾਈਕਲ ਬਰਾਬਰ ਲਾ ਕੇ, ਗੱਡੀ ਗੱਡੀ ਬਰਾਬਰ ਲਾ ਕੇ ਵੀ ਇਹ ਲੈ ਗਿਆ ਇੱਕ ਸੌ ਇੱਕ ਸੌ ਵੀਹ ਤੇ ਵੀ ਗਿਆ ਇੱਕ ਸੌ ਇੱਕ ਸੌ ਵੀਹ ਤੇ
ਇਹਦਾ ਬਹੁਤ ਕੁ ਕਰਦਾ, ਇਹ ਬਹੁਤ ਕੁ ਕਰਦਾ। ਨਹੀਂ ਕੱਲ ਬਣਾਈ ਸੀਗੀ ਗੱਡੀ ਲਾ ਕੇ, ਕੱਲ ਦਾ ਦੁਪੱਟਾ ਉੱਡ ਗਿਆ ਜੀ।
ਝਾੜਤੀ ਸਾਰੀ।
ਮੁਸ਼ਕ ਮਾਰਦਾ ਹੁਣੀ ਘਸਾ ਕੇ ਹਟਿਆ ਤਾਜੀ ਹੋਈ।
ਆਹੋ, ਗਰਮ ਹੱਥ ਲਾ ਕੇ ਤਾਂ ਦੇਖ,
ਮੈਂ ਕਹਿੰਦੇ ਵੈਨ ਜੀ ਇਕੱਠੀ ਕਰ ਦੂ ਸਕੂਲ ਵਾਲੀ, ਮੈਂ ਨਾਲ ਲੈ ਕੇ ਜਾਵਾਂ ਉਹ ਬੱਸ ਦੇ ਉੱਤੇ ਗਾਰਾ ਚੜ੍ਹ।
ਉਹ ਇਹ ਬੱਸ ਦੇ ਉੱਤੋਂ ਦੀ ਉੱਤੋਂ ਦੀ ਗਾਰਾ।